ਇਹਨਾਂ ਬਾਥਰੂਮਾਂ ਦੇ ਉੱਪਰ ਪਹਿਲਾਂ ਪਰਦੇ ਪਾ ਕੇ ਇਹਦਾ ਮਹੂਰਤ ਕਰ ਦਿੱਤਾ ਗਿਆ ਤੇ ਲਿਖਿਆ ਗਿਆ ਕਿ ਲੋਕ ਅਰਪਣ ਕੀਤੇ ਗਏ ਹੈ। ਪਰ ਸਮਝ ਇਹ ਨਹੀਂ ਆਉਂਦੀ ਕਿ ਜਿਹੜੇ ਬਾਥਰੂਮ ਲੋਕ ਅਰਪਣ, ਯਾਨੀ ਕਿ ਬੱਚਿਆਂ ਨੂੰ ਅਰਪਣ ਕਰ ਦਿੱਤੇ ਗਏ ਹੈ, ਨਾ ਤਾਂ ਉਹਨਾਂ ਦੇ ਗੇਟ ਹੈ, ਨਾ ਟਾਇਲਟ ਸੀਟ ਹੈ ਤੇ ਨਾ ਹੇਠਾਂ ਫ਼ਰਸ਼ ਹੈ। ਲੜਕੀ ਨੇ ਬਾਥਰੂਮ ਜਾਣਾ ਹੈ, ਉਹਦੇ ਲਈ ਤਾਂ ਗੇਟ ਹੀ ਹੈ ਨਹੀਂ, ਫਿਰ ਉਹ ਕੀ ਫ਼ਰਸ਼ ਦੇ ਉੱਪਰ ਜਾਂ ਜਿਹੜੀ ਰੋੜੀ ਪਾਈ ਹੋਈ ਆ ਉਹਦੇ ਉੱਪਰ ਬਾਥਰੂਮ ਕਰਨਗੇ ਬੱਚੇ? ਜੇ ਕਿਸੇ ਬੱਚਿਆਂ ਨੇ ਬਾਥਰੂਮ ਯੂਜ਼ ਕਰਨਾ, ਕੋਈ ਟਾਇਲਟ ਸੀਟ, ਕੋਈ ਬਾਥਰੂਮ ਵਾਲੇ ਪੋਟ, ਕੋਈ ਕਿਸੇ ਤਰੀਕੇ ਦਾ ਕੋਈ ਪ੍ਰਬੰਧ ਤਾਂ ਹੁੰਦਾ, ਪਰ ਇੱਥੇ ਤਾਂ ਕੋਈ ਵੀ ਨਹੀਂ ਹੈ। ਸਿਰਫ ਲੋਕ ਅਰਪਣ ਕਰਨ ਦੀ ਕਾਹਲੀ ਤੇ ਹਾਲੇ ਥੱਲੇ ਬੱਜਰੀ ਪਈ ਹੋਈ ਹੈ। ਜਿੱਦੇ ਮੰਤਰੀ ਸਾਹਿਬ ਨੇ ਆਉਣਾ ਸੀ ਉੱਤੇ ਦੋ ਲਾਲ ਪਰਦੇ ਜ਼ਰੂਰ ਪਾਏ ਸੀ, ਅੱਜ ਪਰਦੇ ਵੀ ਹੈ ਨਹੀਂ, ਅੱਜ ਤਾਂ ਪਰਦਾ ਚੱਕਿਆ ਗਿਆ। ਨੀਂਹ ਪੱਥਰ ਰੱਖੇ ਜਾਂਦੇ ਆ, ਰਿਪੇਅਰ ਕੀਤੀਆਂ ਕੰਧਾਂ ਤੇ। ਆਹ ਤਾਂ ਤਸਵੀਰ ਤੁਸੀਂ ਸ਼ਰੇਆਮ ਹੀ ਦੇਖ ਸਕਦੇ ਹੋ ਕਿ ਜਿਹੜੀ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹ ਸਿੱਖਿਆ ਕ੍ਰਾਂਤੀ ਅਸਲ ਦੇ ਵਿੱਚ ਹਵਾ ਦੇ ਵਿੱਚ ਹੈ, ਜ਼ਮੀਨੀ ਪੱਧਰ ਦੇ ਉੱਤੇ ਸਿੱਖਿਆ ਕ੍ਰਾਂਤੀ ਨਜ਼ਰ ਨਹੀਂ ਆ ਰਹੀ। ਮੰਤਰੀ ਹਰਜੋਤ ਸਿੰਘ ਬੈਂਸ ਇਹ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਨੇ ਤਾਂ ਬਾਥਰੂਮ ਵੀ ਨਹੀਂ ਬਣਾਏ, ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਾਥਰੂਮ ਬਣਾਇਆ, ਨਾ ਉਹਦੇ ਦਰਵਾਜ਼ਾ ਹੈ, ਨਾ ਉਹਦੇ ਫ਼ਰਸ਼ ਹੈ। ਇਹ ਤਾਂ ਉਹ ਮੁਹੰਮਦ ਸਦੀਕ ਦਾ ਉਹ ਗਾਣਾ ਮੇਰੇ ਯਾਦ ਆ ਜਾਂਦਾ ਰੋਡਵੇਜ ਦੀ ਬੱਸ ਤੇ ਕਿ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਇੰਨੀ ਕਾਹਲੀ, ਇੰਨੀ ਜਲਦੀ, ਕੀ ਇਹ ਲੁਧਿਆਣਾ ਇਲੈਕਸ਼ਨ ਕਰਕੇ ਤਾਂ ਨਹੀਂ ਕਿ ਲੋਕਾਂ 'ਚ ਇਹ ਪ੍ਰਭਾਵ ਜਾਵੇ ਕਿ ਆਮ ਆਦਮੀ ਪਾਰਟੀ ਬੜੀ ਐਕਟਿਵ ਹੋ ਕੇ ਲੁਧਿਆਣੇ ਦੇ ਵਿੱਚ ਕੰਮ ਕਰ ਰਹੀ ਹੈ? ਲੁਧਿਆਣੇ ਦੇ ਵਿੱਚ ਵੀ ਐਡੇ ਪੜ੍ਹੇ ਲਿਖੇ ਸ਼ਹਿਰ, ਐਡੇ ਵੱਡੇ ਸ਼ਹਿਰ ਦੇ ਵਿੱਚ ਵੀ ਹਾਲੇ ਬਾਥਰੂਮ ਵਾਲੀ ਕ੍ਰਾਂਤੀ ਫਿਰਦੀ ਹੈ। ਆ ਜਿਹੜੀ ਕੈਮਰੇ ਵਿੱਚ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਉਹਨਾਂ ਬਾਥਰੂਮਾਂ ਦੀਆਂ ਜਿਹੜੀਆਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਲੁਧਿਆਣਾ ਦੇ ਨਾਰਥ ਦੇ MLA Madan Lal Bagga ਦੇ ਯਤਨਾਂ ਸਦਕਾ ਲੋਕ ਅਰਪਣ ਕੀਤੀਆਂ ਗਈਆਂ। ਹੁਣ ਤਸਵੀਰ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਉੱਥੇ ਟਿਕਾ ਕੇ ਰੱਖੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬਾਥਰੂਮਾਂ ਦੇ ਉੱਪਰ ਪਹਿਲਾਂ ਪਰਦੇ ਪਾ ਕੇ ਇਹਦਾ ਮਹੂਰਤ ਕਰ ਦਿੱਤਾ ਗਿਆ ਤੇ ਲਿਖਿਆ ਗਿਆ ਕਿ ਲੋਕ ਅਰਪਣ ਕੀਤੇ ਗਏ ਹੈ। ਪਰ ਸਮਝ ਇਹ ਨਹੀਂ ਆਉਂਦੀ ਕਿ ਜਿਹੜੇ ਬਾਥਰੂਮ ਲੋਕ ਅਰਪਣ, ਯਾਨੀ ਕਿ ਬੱਚਿਆਂ ਨੂੰ ਅਰਪਣ ਕਰ ਦਿੱਤੇ ਗਏ ਹੈ, ਨਾ ਤਾਂ ਉਹਨਾਂ ਦੇ ਗੇਟ ਹੈ, ਨਾ ਟਾਇਲਟ ਸੀਟ ਹੈ ਤੇ ਨਾ ਹੇਠਾਂ ਫ਼ਰਸ਼ ਹੈ। ਹਾਲੇ ਬੱਜਰੀ ਜਿਹੜੀ ਲਾਲ ਬੱਜਰੀ ਜਿਹਨੂੰ ਕਹਿ ਦਿੰਦੇ ਹਾਂ ਅਸੀਂ ਜਾਂ ਇੱਟਾਂ ਦੀ ਬੱਜਰੀ ਕਹਿ ਦਿੰਦੇ ਹਾਂ, ਉਹ ਹੇਠਾਂ ਪਈ ਹੋਈ ਹੈ, ਗੇਟ ਲੱਗਿਆ ਨਹੀਂ ਤੇ ਲੋਕ ਅਰਪਣ ਕਰ ਵੀ ਦਿੱਤੇ। ਕੀ ਲੱਗਦਾ ਹੈ ਕਿ ਇਹ ਸਿੱਖਿਆ ਕ੍ਰਾਂਤੀ ਹੈ? ਬੜੀ ਚਰਚਾ ਚੱਲ ਰਹੀ ਹੈ ਕਿ ਇੰਨੀ ਕਾਹਲੀ ਕਾਹਲੀ ਦੇ ਵਿੱਚ ਨੀਂਹ ਪੱਥਰ, ਇੰਨੀ ਕਾਹਲੀ ਕਾਹਲੀ ਦੇ ਵਿੱਚ ਸਭ ਕੁਝ ਕੀਤਾ ਜਾ ਰਿਹਾ ਹੈ, ਜਿਹਦੀ ਹੈਰਾਨੀ ਕਰਨ ਵਾਲੀਆਂ ਤਸਵੀਰਾਂ ਪੈਦਾ ਹੁੰਦੀਆਂ। ਨੀਂਹ ਪੱਥਰ ਰੱਖੇ ਜਾਂਦੇ ਆ, ਰਿਪੇਅਰ ਕੀਤੀਆਂ ਕੰਧਾਂ ਤੇ। ਆਹ ਤਾਂ ਤਸਵੀਰ ਤੁਸੀਂ ਸ਼ਰੇਆਮ ਹੀ ਦੇਖ ਸਕਦੇ ਹੋ ਕਿ ਉਹ ਸਕੂਲ, ਆਹ ਤਸਵੀਰਾਂ ਦਿਖਾ ਦਈਏ, ਸਰਕਾਰੀ ਸੀਨੀਅਰ ਸਮਾਰਟ ਸਕੂਲ ਕੁੰਦਨਪੁਰੀ ਦੀ ਤਸਵੀਰ ਹੈ, ਜਿੱਥੇ ਦੇ ਵਿਧਾਇਕ ਨੇ ਮਦਨ ਲਾਲ ਬੱਗਾ, ਚੌਧਰੀ ਮਦਨ ਲਾਲ ਬੱਗਾ। ਚੌਧਰੀ ਮਦਨ ਲਾਲ ਬੱਗਾ ਨੇ ਬਾਥਰੂਮ ਲੋਕ ਅਰਪਣ ਕਰ ਦਿੱਤੇ, ਪਰ ਬਾਥਰੂਮ ਵਰਤੋਂ ਦੇ ਵਿੱਚ ਨਹੀਂ। ਹੁਣ ਕਿਸੇ ਲੜਕੀ ਨੇ ਬਾਥਰੂਮ ਜਾਣਾ ਹੈ, ਉਹਦੇ ਲਈ ਤਾਂ ਗੇਟ ਹੀ ਹੈ ਨਹੀਂ, ਫਿਰ ਉਹ ਕੀ ਫ਼ਰਸ਼ ਦੇ ਉੱਪਰ ਜਾਂ ਜਿਹੜੀ ਰੋੜੀ ਪਾਈ ਹੋਈ ਆ ਉਹਦੇ ਉੱਪਰ ਬਾਥਰੂਮ ਕਰਨਗੇ ਬੱਚੇ? ਜੇ ਕਿਸੇ ਬੱਚਿਆਂ ਨੇ ਬਾਥਰੂਮ ਯੂਜ਼ ਕਰਨਾ, ਕੋਈ ਟਾਇਲਟ ਸੀਟ, ਕੋਈ ਬਾਥਰੂਮ ਵਾਲੇ ਪੋਟ, ਕੋਈ ਕਿਸੇ ਤਰੀਕੇ ਦਾ ਕੋਈ ਪ੍ਰਬੰਧ ਤਾਂ ਹੁੰਦਾ, ਪਰ ਇੱਥੇ ਤਾਂ ਕੋਈ ਵੀ ਨਹੀਂ ਹੈ। ਸਿਰਫ ਲੋਕ ਅਰਪਣ ਕਰਨ ਦੀ ਕਾਹਲੀ ਤੇ ਹਾਲੇ ਥੱਲੇ ਬੱਜਰੀ ਪਈ ਹੋਈ ਹੈ। ਇੱਕ ਇੱਥੇ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਤੇ ਜਦੋਂ ਪਿਛਲੇ ਦਿਨੀ ਇਹ ਸਵਾਲ ਖੜੇ ਹੋਏ ਕਿ ਕੀ ਬਾਥਰੂਮ ਹੀ ਸਿੱਖਿਆ ਕ੍ਰਾਂਤੀ ਹੈ, ਤਾਂ ਉੱਥੇ ਮੰਤਰੀ ਹਰਜੋਤ ਸਿੰਘ ਬੈਂਸ ਇਹ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਨੇ ਤਾਂ ਬਾਥਰੂਮ ਵੀ ਨਹੀਂ ਬਣਾਏ, ਤਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਾਥਰੂਮ ਬਣਾਇਆ, ਨਾ ਉਹਦੇ ਦਰਵਾਜ਼ਾ ਹੈ, ਨਾ ਉਹਦੇ ਫ਼ਰਸ਼ ਹੈ। ਇਹ ਤਾਂ ਉਹ ਮੁਹੰਮਦ ਸਦੀਕ ਦਾ ਉਹ ਗਾਣਾ ਮੇਰੇ ਯਾਦ ਆ ਜਾਂਦਾ ਰੋਡਵੇਜ ਦੀ ਬੱਸ 'ਤੇ ਕਿ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਤਾਂ ਇਹ ਬਾਥਰੂਮਾਂ ਦਾ ਹਾਲ ਵੀ ਉਹੀ ਹੈ। ਅਸੀਂ ਸੋਚਿਆ ਕਿ ਤੁਸੀਂ ਪਰਦੇ ਫੋਟੋਆਂ ਜ਼ਰੂਰ ਦੇਖੇ ਆ ਵੀ ਕਿਤੇ ਝੂਠ ਨਾ ਹੋਵੇ, ਇਹ ਗੱਲ ਨਾ ਹੋਵੇ ਕਿ ਅਸਲ ਤਸਵੀਰ ਕੁਝ ਹੋਰ ਹੋਵੇ ਤੇ ਕੁਝ ਵਿਰੋਧੀਆਂ ਵੱਲੋਂ ਇਹ ਚੀਜ਼ਾਂ ਪਾਈਆਂ ਜਾ ਰਹੀਆਂ। ਪਰ ਜਦੋਂ ਇੱਥੇ ਆ ਕੇ ਅੱਜ ਦੇਖਿਆ ਤਾਂ ਅੱਜ ਤਾਂ ਪਰਦੇ ਵੀ ਹੈ ਨਹੀਂ। ਜਿੱਦੇ ਮੰਤਰੀ ਸਾਹਿਬ ਨੇ ਆਉਣਾ ਸੀ ਉਹਦੇ ਦੋ ਲਾਲ ਪਰਦੇ ਜ਼ਰੂਰ ਪਾਏ ਸੀ, ਅੱਜ ਪਰਦੇ ਵੀ ਹੈ ਨਹੀਂ, ਅੱਜ ਤਾਂ ਪਰਦਾ ਚੱਕਿਆ ਗਿਆ, ਅੱਜ ਤਾਂ ਪਰਦਾ ਲਹਿ ਗਿਆ। ਤਾਂ ਅਸੀਂ ਇਸ ਸਕੂਲ ਦੇ ਅੰਦਰ ਨਹੀਂ ਗਏ, ਸਿਰਫ ਬਾਹਰੋਂ ਤੁਹਾਨੂੰ ਤਸਵੀਰਾਂ ਦਿਖਾਈਆਂ। ਅੰਦਰ ਤਾਂ ਨਹੀਂ ਗਏ ਕਿਉਂਕਿ ਅੰਦਰ ਹਾਲੇ ਵੀ ਟੀਚਰ ਬੈਠੇ ਨੇ। ਸਕੂਲ ਦੀ ਇੱਕ ਮਾਣ ਮਰਿਆਦਾ ਹੁੰਦੀ ਹੈ, ਫਿਰ ਟੀਚਰਾਂ ਦੀ ਵੀ ਸਮੱਸਿਆ ਹੋ ਸਕਦੀ ਹੈ। ਅਸੀਂ ਖਬਰ ਕਰੀਏ, ਕੱਲ੍ਹ ਨੂੰ ਅਧਿਕਾਰੀ ਪੁੱਛਣ ਕਿ ਤੁਸੀਂ ਉਹਨਾਂ ਨੂੰ ਸਕੂਲ 'ਚ ਕਿਉਂ ਜਾਣ ਦਿੱਤਾ, ਤੇ ਉਹ ਟੀਚਰਾਂ ਤੇ ਕੋਈ ਐਕਸ਼ਨ ਆਵੇ। ਅਸੀਂ ਉਹ ਨਹੀਂ ਚਾਹੁੰਦੇ। ਅਸੀਂ ਖਬਰ ਕਰਕੇ ਲੋਕਾਂ ਨੂੰ ਜ਼ਰੂਰ ਗੱਲ ਦੱਸਣੀ ਹੈ, ਪਰ ਕਿਸੇ ਦੀ ਨੌਕਰੀ, ਕਿਸੇ ਦੀ ਜਿਹੜੀ ਘਰ ਦੀ ਆਮਦਨ ਆ, ਉਹ ਨਹੀਂ ਅਸੀਂ ਖਤਰੇ ਦੇ ਵਿੱਚ ਪਾਉਣੀ, ਜਿਸ ਕਰਕੇ ਅਸੀਂ ਬਾਹਰ ਖੜੇ ਹਾਂ। ਆਹ ਤਸਵੀਰ ਹੈ, ਆਹ ਜਾਲੀ ਵਿੱਚ ਦੀ ਕੁਝ ਤਸਵੀਰਾਂ ਲਈਆਂ, ਕੁਝ ਉੱਪਰ ਦੀ ਕੈਮਰਾ ਕਰਕੇ ਤਸਵੀਰਾਂ ਲਈਆਂ। ਤੇ ਇਹ ਤਸਵੀਰ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਮੁੜ ਤੋਂ ਕੈਮਰਾ ਉੱਪਰ ਕਰਕੇ ਉਹ ਤਸਵੀਰਾਂ ਤੁਹਾਨੂੰ ਦਿਖਾ ਦੇਵੇ ਕਿ ਜਿਹੜੀ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹ ਸਿੱਖਿਆ ਕ੍ਰਾਂਤੀ ਅਸਲ ਦੇ ਵਿੱਚ ਹਵਾ ਦੇ ਵਿੱਚ ਹੈ, ਜ਼ਮੀਨੀ ਪੱਧਰ ਦੇ ਉੱਤੇ ਸਿੱਖਿਆ ਕ੍ਰਾਂਤੀ ਨਜ਼ਰ ਨਹੀਂ ਆ ਰਹੀ। ਐਨੀ ਕਾਹਲੀ ਨੀਂਹ ਪੱਥਰ ਰੱਖਣ ਦੀ, ਐਨੀ ਕਾਹਲੀ ਲੋਕ ਅਰਪਣ ਕਰਨ ਦੀ, ਲੋਕ ਅਰਪਣ ਹੋ ਜਾਂਦਾ, ਸਰਕਾਰ ਦੇ 2 ਸਾਲ ਦੇ ਕਰੀਬ ਦਾ ਸਮਾਂ ਪਿਆ ਹੈ। ਬਾਥਰੂਮਾਂ ਦੇ ਗੇਟ ਲੱਗ ਜਾਂਦੇ, ਫ਼ਰਸ਼ ਲੱਗ ਜਾਂਦੀ, ਬੱਚਿਆਂ ਲਈ ਪ੍ਰੋਪਰ ਇੱਥੇ ਪ੍ਰਬੰਧ ਹੋ ਜਾਂਦਾ, ਟੂਟੀਆਂ ਚੱਲ ਪੈਂਦੀਆਂ, ਪਾਣੀ ਚੱਲ ਪੈਂਦਾ, ਫਿਰ ਇਹ ਚੀਜ਼ ਜਿਹੜੀ ਆ ਲੋਕ ਅਰਪਣ ਹੋ ਸਕਦੀ ਸੀ, ਫਿਰ ਹੋ ਵੀ ਜਾਂਦੀ। ਤੇ ਬਾਕੀ ਇਹਨੂੰ ਸਮਾਂ ਕੋਈ ਜ਼ਿਆਦਾ ਨਹੀਂ ਲੱਗਣਾ, 2 ਕੁ ਮਹੀਨੇ ਦੇ, 1.5 ਮਹੀਨੇ ਦੇ ਵਿੱਚ ਵਿੱਚ ਜਿਹੜੇ ਮਿਸਤਰੀ ਆ ਉਹ ਸਾਰਾ ਪ੍ਰਬੰਧ ਕਰਕੇ ਸਰਕਾਰ ਨੂੰ ਜਾਂ ਇਸ ਸਕੂਲ ਨੂੰ ਦੇ ਸਕਦੇ ਸੀ। ਪਰ ਜਿਹੜਾ ਇੱਕ ਮਹੀਨਾ ਰੱਖਿਆ ਗਿਆ ਕਿ ਇਸ ਮਹੀਨੇ ਦੇ ਵਿੱਚ ਵਿੱਚ ਫਟਾਫਟ ਚਾਹੇ ਕੁਛ ਕੀਤਾ, ਘੱਟ ਕੀਤਾ, ਵੱਧ ਕੀਤਾ, ਬਸ ਦੱਬ ਦਿਓ ਕੰਮ। ਹੁਣ ਇੱਥੇ ਜੇ ਇੱਥੇ ਇਹ ਵੀ ਲਿਖਿਆ ਹੁੰਦਾ ਕਿ ਇਹਦਾ ਕੰਮ ਚਾਲੂ ਕਰਵਾਇਆ ਗਿਆ, ਤਾਂ ਵੀ ਮੰਨ ਲੈਂਦੇ ਕਿ ਠੀਕ ਹੈ, ਕੰਮ ਚੱਲ ਰਿਹਾ। ਪਰ ਇੱਥੇ ਤਾਂ ਇਹਨਾਂ ਨੇ ਇਹ ਲਿਖਿਆ ਕਿ ਲੋਕ ਅਰਪਣ ਕੀਤਾ ਗਿਆ। ਲੋਕ ਅਰਪਣ ਦਾ ਮਤਲਬ ਕੀ? ਕਿ ਲੋਕ ਵਰਤ ਸਕਣ, ਲੋਕ ਜਾ ਸਕਣ। ਅਸੀਂ ਇਹ ਸੋਚਿਆ ਕਿ ਇੱਥੇ ਆਇਆ ਜਾਵੇ, ਦੇਖਿਆ ਜਾਵੇ ਕਿ ਵਾਕਈ ਇਹ ਹਾਲਾਤ, ਤਾਂ ਵਾਕਈ ਇਹ ਹਾਲਾਤ ਹੈ ਕਿ ਪਹਿਲਾਂ ਮੰਤਰੀ ਸਾਹਿਬ ਆਏ, ਉਸ ਦਿਨ ਦੋ ਲਾਲ ਪਰਦੇ ਪਾ ਦਿੱਤੇ ਗਏ, ਇੱਕ ਉਹ ਗੇਟ 'ਚ, ਇੱਕ ਉਹ ਗੇਟ 'ਚ। ਮੰਤਰੀ ਸਾਹਿਬ ਦੇ ਜਾਣ ਤੋਂ ਬਾਅਦ ਪਰਦੇ ਵੀ ਲਹਿ ਗਏ ਤੇ ਪਰਦੇ ਸਾਰੀਆਂ ਗੱਲਾਂ ਤੋਂ ਚੱਕੇ ਵੀ ਗਏ। ਤਾਂ ਇਸ ਚੀਜ਼ ਦੀਆਂ ਖਬਰਾਂ, ਚਰਚਾਵਾਂ ਤੁਸੀਂ ਸਾਰੇ ਹੀ ਸੁਣ ਰਹੇ ਹੋ। ਤਾਂ ਹੁਣ ਇੱਥੇ ਹਰਜੋਤ ਸਿੰਘ ਬੈਂਸ ਜੀ ਨੂੰ ਵੀ ਇਹ ਸਵਾਲ ਹੈ ਕਿ ਇਹ ਕਿਹੜੀ ਸਿੱਖਿਆ ਕ੍ਰਾਂਤੀ ਹੈ?
ਬਾਥਰੂਮਾਂ ਦੇ ਪਰਦੇ ਵੀ ਨਹੀਂ। ਤੁਸੀਂ ਕਹਿੰਦੇ ਸੀ ਕਿ ਦੂਜੀਆਂ ਸਰਕਾਰਾਂ ਮੌਕੇ ਨਹੀਂ, ਹਾਂ, ਦੂਜੀਆਂ ਸਰਕਾਰਾਂ 'ਚ ਬਹੁਤ ਨਾਕਾਮੀਆਂ, ਜਿਸ ਦੇ ਕਰਕੇ ਆਮ ਆਦਮੀ ਪਾਰਟੀ ਆਈ। ਤੇ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਜਿਹੜੇ ਬਾਥਰੂਮ ਬਣ ਰਹੇ ਆ, ਉਹਨਾਂ ਦੇ ਗੇਟ ਤੱਕ ਲੱਗੇ ਨਹੀਂ ਤੇ ਲੋਕ ਅਰਪਣ ਹੋ ਗਏ ਆ, ਉਹ ਲੋਕਾਂ ਨੂੰ ਸੰਭਾਵ ਵੀ ਦਿੱਤੇ ਗਏ ਆ। ਤਾਂ ਹੁਣ ਇਹ ਕਿਹੜੀ ਸਿੱਖਿਆ ਕ੍ਰਾਂਤੀ ਹੈ? ਹੁਣ ਇੱਕ ਲੜਕੀ ਨੇ ਵਾਸ਼ਰੂਮ ਜਾਣਾ, ਉਹ ਕਿਵੇਂ ਜਾਊਗੀ? ਪਹਿਲੀ ਗੱਲ ਵਾਸ਼ਰੂਮ ਜਾਣ ਯੋਗ ਹੀ ਨਹੀਂ, ਵਾਸ਼ਰੂਮ ਦੇ ਤਾਂ ਹੇਠਾਂ ਹਾਲੇ ਫ਼ਰਸ਼ ਵੀ ਨਹੀਂ ਲੱਗੀ, ਕੋਈ ਟਾਈਲਾਂ ਨਹੀਂ ਚੜੀਆਂ ਕੰਧਾਂ ਦੇ ਉੱਤੇ। ਤੇ ਜੇ ਕਿਸੇ ਮਤਲਬ ਟੀਚਰ ਨੇ ਯੂਜ਼ ਕਰਨਾ, ਉਹ ਕਿਵੇਂ ਕਰੂ? ਕੋਈ ਮਤਲਬ ਇਹਨੂੰ ਕੋਈ ਯੂਜ਼ ਕਰ ਹੀ ਨਹੀਂ ਸਕਦਾ, ਹਾਲੇ ਯੂਜ਼ਲੈਸ ਨੇ ਤੇ ਕਰ ਲੋਕ ਅਰਪਣ ਦਿੱਤੇ। ਲੋਕ ਅਰਪਣ ਕਰਨ ਦਾ ਸਮਾਂ ਲੱਗ ਜਾਂਦਾ, ਮਹੀਨਾ ਡੇਢ ਮਹੀਨਾ ਲੱਗ ਜਾਂਦਾ, ਕੋਈ ਵੱਡੀ ਗੱਲ ਨਹੀਂ ਸੀ। ਪਰ ਇੰਨੀ ਕਾਹਲੀ, ਇੰਨੀ ਜਲਦੀ, ਕੀ ਇਹ ਲੁਧਿਆਣਾ ਇਲੈਕਸ਼ਨ ਕਰਕੇ ਤਾਂ ਨਹੀਂ ਕਿ ਇੱਥੇ ਲੁਧਿਆਣੇ ਦੇ ਵਿੱਚ ਦੂਜੀ ਸੀਟ ਦੇ ਉੱਤੇ ਇਲੈਕਸ਼ਨ ਹੈ? ਇਹ ਸੀਟ ਦੇ ਉੱਤੇ ਤਾਂ MLA ਸਾਹਿਬ ਨੇ, ਪਰ ਦੂਜੀ ਸੀਟ ਦੇ ਉੱਤੇ ਇਲੈਕਸ਼ਨ ਹੈ ਕਿ ਲੋਕਾਂ 'ਚ ਇਹ ਪ੍ਰਭਾਵ ਜਾਵੇ ਕਿ ਆਮ ਆਦਮੀ ਪਾਰਟੀ ਬੜੀ ਐਕਟਿਵ ਹੋ ਕੇ ਲੁਧਿਆਣੇ ਦੇ ਵਿੱਚ ਕੰਮ ਕਰ ਰਹੀ ਹੈ। ਪਰ ਲੁਧਿਆਣੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ, ਅਸੀਂ ਅੰਦਰ ਦੀ ਤਸਵੀਰ ਵੀ ਦਿਖਾ ਸਕਦੇ ਸੀ, ਪਰ ਉਹਦੇ ਨਾਲ ਟੀਚਰਾਂ ਦੀ ਨੌਕਰੀ ਤੇ ਕੋਈ ਐਕਸ਼ਨ ਆ ਸਕਦਾ ਸੀ, ਸਰਕਾਰ ਕਰ ਸਕਦੀ ਸੀ। ਅਸੀਂ ਉਹ ਚੀਜ਼ ਨਹੀਂ ਚਾਹੁੰਦੇ। ਅਸੀਂ ਬਾਹਰੋਂ ਤਸਵੀਰਾਂ ਦਿਖਾਈਆਂ। ਕੁੰਦਨਪੁਰੀ ਦੇ ਵਿੱਚ ਸਕੂਲ ਹੈ ਲੁਧਿਆਣੇ ਦਾ, ਪੁਰਾਣਾ ਲੁਧਿਆਣਾ ਵੀ ਕਹਿ ਦਿੰਦੇ ਆ ਇਹਨੂੰ, ਪੁਰਾਣਾ ਏਰੀਆ ਵੀ ਕਹਿ ਦਿੰਦੇ ਆ ਲੁਧਿਆਣੇ ਦਾ, ਉੱਥੇ ਇਹ ਸਕੂਲ ਹੈ। ਤੇ ਉੱਥੋਂ ਦੇ ਵਿਧਾਇਕ ਸਾਹਿਬ ਜਲਦੀ ਜਲਦੀ ਦੇ ਵਿੱਚ, ਵਿਧਾਇਕ ਸਾਹਿਬ ਦੀ ਤਸਵੀਰ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਮੇਰੇ ਮੋਬਾਈਲ ਦੇ ਵਿੱਚ ਹੀ ਸ਼ਾਇਦ ਹੋਵੇ, ਜਿਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿਵੇਂ ਉਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਇਹਨੂੰ ਲੋਕ ਅਰਪਣ ਕੀਤਾ। ਅਸਲ ਦੇ ਵਿੱਚ ਇਹ ਲੋਕ ਅਰਪਣ ਹੋਣ ਵਾਲੀ ਹਜੇ ਕੋਈ ਗੱਲ ਹੀ ਨਹੀਂ ਸੀ, ਹਜੇ ਤਾਂ ਇਹਦਾ ਕੰਮ ਬਹੁਤ ਪਿਆ, ਹਜੇ ਤਾਂ ਇਹਤੇ ਵਰਕ ਕਰਨ ਵਾਲਾ ਬਹੁਤ ਪਿਆ। ਪਰ ਉਹ ਕਹਿੰਦੇ ਆ ਕਿ ਹੁਣ ਫਟਾਫਟ ਜਿਹੜੀ ਸਿੱਖਿਆ ਕ੍ਰਾਂਤੀ ਹੈ, ਉਹਦੇ ਬੋਰਡ, ਇੱਧਰ ਵੀ ਬੋਰਡ ਲੱਗੇ ਆ, ਇੱਧਰ ਵੀ ਬੋਰਡ ਲੱਗਿਆ, ਉਹ ਬੋਰਡ ਲਗਾ ਕੇ ਇਹ ਕੰਮ ਨਿਬੇੜਨੇ ਆ। ਜਦ ਕੋਈ ਸਵਾਲ ਕਰਦਾ, ਵਿਰੋਧੀ ਸਵਾਲ ਕਰਦਾ, ਜਿਹੜੇ ਆ ਕੋਈ ਜਿਹੜੇ ਪੰਜਾਬ ਦੇ ਬੁੱਧੀਜੀਵੀ ਲੋਕ ਸਵਾਲ ਕਰਦੇ ਆ, DTF ਸਵਾਲ ਕਰਦੀ ਹੈ, ਤਾਂ ਉੱਥੇ ਫਿਰ ਇਹ ਜਿਹੜੀ ਸਰਕਾਰ ਆ ਉਹ ਘਿਰਦੀ ਨਜ਼ਰ ਆਉਂਦੀ ਹੈ, ਤਾਂ ਫਿਰ ਉੱਥੇ ਵੱਖੋ ਵੱਖਰੇ ਤਰੀਕੇ ਨਾਲ ਟਰੋਲ ਕੀਤਾ ਜਾਂਦਾ। ਪਰ ਹਾਲਾਤ ਜਿਹੜੀ ਸਿੱਖਿਆ ਕ੍ਰਾਂਤੀ ਦੇ ਉਹ ਬੜੇ ਮਾੜੇ ਨੇ। ਜਿਵੇਂ ਵਿਧਾਇਕਾਂ ਨੂੰ ਸਿੱਖਿਆ ਕ੍ਰਾਂਤੀ ਲਾਗੂ ਕਰਨੀਆਂ ਨੂੰ ਲੋਕ ਘੇਰ ਕੇ ਪੁੱਛ ਰਹੇ ਨੇ ਕਿ ਆਹ ਕਮਰਾ ਤਾਂ ਕਾਂਗਰਸ ਸਰਕਾਰ ਮੌਕੇ ਤਿਆਰ ਹੋਇਆ, ਤੁਸੀਂ ਕੀ ਕੀਤਾ? ਇੱਕ ਧਰਮਕੋਟ ਇਲਾਕੇ ਦੇ ਵਿੱਚ ਸਕੂਲ ਦੀ ਸਿੱਖਿਆ ਕ੍ਰਾਂਤੀ ਲਿਆਂਦੀ, ਉਹਦੇ ਵਿੱਚ ਟੀਚਰ ਹੈ ਨਹੀਂਗੇ ਤੇ ਕਮਰਿਆਂ ਦੇ ਮਹੂਰਤ ਕਰ ਦਿੱਤੇ ਗਏ, ਉਹ ਵੀ ਸਿੱਖਿਆ ਕ੍ਰਾਂਤੀ ਉੱਥੇ ਵੀ ਫੇਲ ਹੋਈ। ਫਿਰ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਵਿਧਾਇਕਾਂ ਨੂੰ ਸਵਾਲ ਕੀਤੇ ਜਾ ਰਹੇ ਆ, ਤਾਂ ਸਿੱਖਿਆ ਕ੍ਰਾਂਤੀ ਦੇ ਵਿੱਚ ਜਿੰਨਾ ਵਿਧਾਇਕ ਘਿਰ ਰਹੇ ਆ ਤੇ ਜਿੰਨੀ ਇਹਦੀ ਮਜ਼ਾਕ ਬਣ ਰਿਹਾ, ਇਸ ਤਰੀਕੇ ਨਾਲ ਨਹੀਂ ਚਾਹੀਦਾ। ਸਿੱਖਿਆ ਕ੍ਰਾਂਤੀ ਦੇ ਵਿੱਚ ਪਹਿਲਾਂ ਸਕੂਲਾਂ ਦੇ ਵਿੱਚ ਟੀਚਰਾਂ ਦਾ ਪ੍ਰਬੰਧ, ਫਿਰ ਅਗਲੇ ਪ੍ਰਬੰਧ ਹੋਣ। ਜੇ ਟੀਚਰ ਹੀ ਨਹੀਂ ਆ, ਬੱਚਿਆਂ ਨੇ ਹੋਰ ਕਰਕੇ ਕੀ ਲੈਣਾ? ਤਾਂ ਇਹ ਤਸਵੀਰ ਮੈਂ ਮੁੜ ਤੋਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਅੰਦਰ ਦੀਆਂ ਤਸਵੀਰਾਂ ਇੱਕ ਵਾਰ ਜ਼ਰੂਰ ਮੁੜ ਤੋਂ ਦਿਖਾ ਦੇਵੇ, ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਸਿਰਫ ਗੱਲਾਂ ਕੀਤੀਆਂ ਗਈਆਂ। ਇੱਕ ਹੋਰ ਦੱਸ ਦਈਏ ਕਿ ਇਹਦੇ ਉੱਪਰ ਲਿਖਿਆ ਕੀ ਗਿਆ? ਪੰਜਾਬ ਸਿੱਖਿਆ ਕ੍ਰਾਂਤੀ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਬੈਂਸ, ਮਾਣਯੋਗ ਸਿੱਖਿਆ ਮੰਤਰੀ ਪੰਜਾਬ, ਚੌਧਰੀ ਮਦਨ ਲਾਲ ਬੱਗਾ, MLA ਉੱਤਰੀ ਲੁਧਿਆਣਾ ਤੇ ਜਿਹਦੇ ਸਾਂਝੇ ਯਤਨਾਂ ਸਦਕਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕੁੰਦਨਪੁਰੀ, ਜ਼ਿਲ੍ਹਾ ਲੁਧਿਆਣਾ ਵਿਖੇ ਵਿਦਿਆਰਥੀਆਂ ਨੂੰ 7/4/2025 ਨੂੰ ਦੋ ਕਮਰੇ ਅਤੇ ਬਾਥਰੂਮ ਦੀ ਰਿਪੇਅਰ ਅਤੇ ਮੁਰੰਮਤ ਉਪਰੰਤ ਲੋਕ ਅਰਪਿਤ ਕੀਤੇ ਗਏ। ਤੁਸੀਂ ਦੇਖੋ, ਬਾਥਰੂਮ ਵਾਲੀ ਕ੍ਰਾਂਤੀ ਲੁਧਿਆਣੇ ਦੇ ਵਿੱਚ ਵੀ ਹੈ। ਐਡੇ ਪੜ੍ਹੇ ਲਿਖੇ ਸ਼ਹਿਰ, ਐਡੇ ਵੱਡੇ ਸ਼ਹਿਰ ਦੇ ਵਿੱਚ ਵੀ ਹਾਲੇ ਬਾਥਰੂਮ ਵਾਲੀ ਕ੍ਰਾਂਤੀ ਫਿਰਦੀ ਹੈ, ਐਡੇ ਡਿਵੈਲਪ ਸ਼ਹਿਰ ਦੇ ਵਿੱਚ ਵੀ ਬਾਥਰੂਮ ਵਾਲੀ ਕ੍ਰਾਂਤੀ ਫਿਰਦੀ ਹੈ। ਤਾਂ ਇਹ ਕ੍ਰਾਂਤੀ ਦਾ ਪ੍ਰਭਾਵ ਜਿਹੜਾ ਹੈ ਉਹ ਲੁਧਿਆਣੇ ਦੀਆਂ ਵੋਟਾਂ ਤੇ ਪੈਣਾ ਹੈ, ਪਤਾ ਨਹੀਂ ਨਹੀਂ ਪੈਣਾ, ਪਰ ਲੋਕਾਂ 'ਚ ਜ਼ਰੂਰ ਇਹ ਚੀਜ਼ ਦਾ ਮਜ਼ਾਕ ਬਣਦਾ ਜਾ ਰਿਹਾ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਜਿਹੀਆਂ ਚੀਜ਼ਾਂ ਤੇ ਕਿਤੇ ਨਾ ਕਿਤੇ ਸੋਚਣ ਦੀ ਲੋੜ ਹੈ। ਜਦੋਂ ਕੰਮ ਪੂਰਾ ਨਹੀਂ ਹੋਇਆ, ਫਿਰ ਉਹਨੂੰ ਇਸ ਤਰੀਕੇ ਨਾਲ ਲੋਕ ਅਰਪਣ ਕਰਨਾ ਇਹ ਕਿੰਨਾ ਕੁ ਜਾਇਜ਼ ਹੈ?